Ludhiana ਦਿਹਾਤੀ ਦੇ ਸਬ ਡਿਵੀਜ਼ਨ ਦਾਖਾ ਵਿਖੇ ਕੱਲ੍ਹ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਖਾਸ ਤੌਰ ਤੇ Lottery, ਦੜਾ ਸੱਟਾ, ਇਮੋਰਲ ਟ੍ਰੈਫਿਕਿੰਗ ਦਾ ਧੰਦਾ, ਇਸ ਤੋਂ ਇਲਾਵਾ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਇਲੀਗਲ ਚੱਲਦੇ ਨੇ, ਉਹਨਾਂ ਦੇ ਖਿਲਾਫ ਇੱਕ ਕਾਰਵਾਈ ਵਿੱਢੀ ਗਈ ਸੀ, ਜਿਸ ਦੇ ਤਹਿਤ ਥਾਣਾ ਜੋਧਾਂ ਦੇ ਐਸਐਚਓ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਕੀਤਾ ਗਿਆ ਵਾ। ਜਦੋਂ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਹਰਮਿੰਦਰ ਸਿੰਘ ਪੁੱਤਰ ਰਣਜੀਤ ਸਿੰਘ, ਜੋ ਕਿ ਗੁੱਜਰਵਾਲ ਦਾ ਰਹਿਣ ਵਾਲਾ ਵਾ, ਇਹ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਉਹਨਾਂ ਨੂੰ ਲਾਲਚ ਦੇ ਕੇ ਕਿ ਮੈਂ ਤੁਹਾਡੇ 20 ਰੁਪਏ ਦੇ 400 ਰੁਪਏ ਬਣਾ ਕੇ ਦਊਂਗਾ, ਜਿਸ ਦੇ ਤਹਿਤ ਇਹ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਉਹਨਾਂ ਨਾਲ ਠੱਗੀ ਵੀ ਕਰ ਰਿਹਾ ਸੀ ਤੇ ਨਾਲ ਇਹ ਆਪਣੇ ਘਰ ਦੇ ਵਿੱਚ ਸ਼ਰੇਆਮ ਦੜੇ ਸੱਟੇ ਦਾ ਕੰਮ ਚਲਾ ਰਿਹਾ ਸੀ। ਜਦੋਂ ਅਸੀਂ ਇਸ ਇਨਫੋਰਮੇਸ਼ਨ ਦੇ ਤਹਿਤ ਇਹਦੇ ਘਰ ਦੇ ਵਿੱਚ ਰੇਡ ਕੀਤੀ ਤਾਂ ਸਾਨੂੰ ਇਸ ਦੇ ਘਰੋਂ 7,50,540 ਰੁਪਏ ਬਰਾਮਦ ਹੋਏ ਹਨ, ਜੋ ਕਿ ਦੜੇ ਸੱਟੇ ਦੇ ਹਨ। ਇਸ ਤੋਂ ਇਲਾਵਾ ਇਸ ਦੇ ਘਰੋਂ ਇੱਕ ਰਜਿਸਟਰ ਮਿਲਿਆ ਵਾ, ਜਿਸ ਦੇ ਵਿੱਚ ਇਸਨੇ ਪੂਰੇ ਪਿੰਡ ਦੇ ਅਲੱਗ-ਅਲੱਗ ਲੋਕਾਂ ਦੀਆਂ ਇੱਕ ਐਂਟਰੀਜ਼ ਕੀਤੀਆਂ ਹੋਈਆਂ ਸੀ, ਕਿਸ ਕੋਲੋਂ ਕਿੰਨਾ ਪੈਸਾ ਲਾਇਆ ਹੋਇਆ, ਕਿੰਨੇ ਨੰਬਰ ਤੇ ਐਂਟਰੀ ਕੀਤੀ ਹੈ, ਜਿਸ ਤਰੀਕੇ ਨਾਲ ਵੀ ਧੰਦੇ ਦਾ ਕੰਮ ਕਰਦਾ, ਉਸਦੀ ਸਾਰੀ ਡਿਟੇਲ ਸੀ। ਸੋ ਇਹ ਰਜਿਸਟਰ ਤੇ ਅਸੀਂ ਇਸ ਕੋਲੋਂ ਇਹ ਰੁਪਏ ਬਰਾਮਦ ਕਰਕੇ ਇਸ ਦੇ ਖਿਲਾਫ ਅਧੀਨ ਧਾਰਾ ਸੈਕਸ਼ਨ 3, ਸੈਕਸ਼ਨ 13 ਗੈਂਬਲਿੰਗ ਐਕਟ, ਸੈਕਸ਼ਨ 318(4) BNS, ਜੋ ਕਿ 420 IPC ਹੈ, ਉਸ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ। ਜਦੋਂ ਇਸ ਦੀ ਡੂੰਘਾਈ ਨਾਲ ਅਸੀਂ ਪੁੱਛਗਿੱਛ ਕੀਤੀ ਤਾਂ ਇਹ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ sattaking.com, ਜਿਸ ਤੋਂ ਇਹ ਸਾਰਾ ਸੱਟਾ ਖੇਡਦਾ ਸੀ, ਜੋ ਕਿ ਇੱਕ ਬੜੇ ਵੱਡੇ ਲੈਵਲ ਤੇ ਇੱਕ ਨੈਟਵਰਕਿੰਗ ਚੱਲ ਰਹੀ ਹੈ, ਜਿਸ ਦੇ ਤਹਿਤ ਅਸੀਂ ਡਿਟੇਲ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆ ਰਹੇ ਹਾਂ ਕਿਸ ਤਰੀਕੇ ਨਾਲ ਇਹ ਅਲੱਗ-ਅਲੱਗ ਨੰਬਰਾਂ ਤੇ ਪੈਸੇ ਲਾਉਂਦਾ ਸੀਗਾ ਤੇ ਲੋਕਾਂ ਨੂੰ ਠੱਗਦਾ ਵੀ ਸੀ। ਸੋ ਇਸ ਨੈਟਵਰਕ ਦੇ ਵਿੱਚ ਹੋਰ ਵੀ ਕਈ ਲੋਕਾਂ ਦਾ ਰੋਲ ਸਾਹਮਣੇ ਆ ਸਕਦਾ ਵਾ। ਜਿਸ ਤਰੀਕੇ ਨਾਲ ਵੈਬਸਾਈਟ ਦੀ ਵੀ ਛਾਣਬੀਨ ਕੀਤੀ ਜਾਊਗੀ, ਕਿਸ ਤਰੀਕੇ ਨਾਲ ਉਹ ਚੱਲ ਰਹੀ ਹੈ, ਇਸ ਨੂੰ ਪੂਰੇ ਡੈਪਥ ਦੇ ਵਿੱਚ ਇਨਵੈਸਟੀਗੇਸ਼ਨ ਅਸੀਂ ਲੈ ਕੇ ਆਵਾਂਗੇ ਤਾਂ ਕਿ ਜੋ ਇਹ ਸਾਰਾ ਨੈਟਵਰਕ ਹੈ, ਇਸ ਨੂੰ ਅਸੀਂ ਇਸ ਰੈਕੇਟ ਦੇ ਵਿੱਚ ਕਾਬੂ ਕਰ ਸਕੀਏ, ਤਾਂ ਕਿ ਜੋ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਉਹ ਇਦਾਂ ਜਾਇਆ ਨਾ ਜਾਵੇ ਤੇ ਜੋ ਆਪਣੀ ਸੁਸਾਇਟੀ ਦੇ ਵਿੱਚ ਲਾਅ ਐਂਡ ਆਰਡਰ ਉਹ ਬਣਿਆ ਰਹੇ। ਸੋ ਮੈਂ ਸਾਰੇ ਲੋਕਾਂ ਨੂੰ ਤਜਵੀਜ਼ ਕਰਦਾ ਕਿ ਆਪਣੀ ਮਿਹਨਤ ਦੇ ਨਾਲ ਆਪਣਾ ਪੈਸਾ ਦੀ ਕਮਾਈ ਕਰੋ। ਅਗਰ ਤੁਸੀਂ ਇਹੋ ਜਿਹੀ ਇਲੀਗਲ ਐਕਟੀਵਿਟੀਜ਼ ਦੇ ਵਿੱਚ ਪੈਂਦੇ ਹੋ, ਜਿਸ ਨਾਲ ਤੁਹਾਡੇ ਤੇ ਵੀ ਪਰਚਾ ਦਰਜ ਹੋਊਗਾ ਤੇ ਜੋ ਆਮ ਲੋਕਾਂ ਦੀ ਤੁਸੀਂ ਖੱਜਲ ਖੁਆਰੀ ਕਰ ਰਹੇ ਹੋ, ਉਹਨਾਂ ਨੂੰ ਠੱਗੀ ਕਰ ਰਹੇ ਹੋ, ਉਹਨਾਂ ਨੂੰ ਵੀ ਇਨਸਾਫ ਦਿਵਾਉਣ ਲਈ ਸਾਡੇ ਕੋਲ ਕਾਰਵਾਈ ਜਾਰੀ ਰਹੇਗੀ। Thank you. Ludhiana ਦਿਹਾਤੀ ਦੇ ਸਬ ਡਿਵੀਜ਼ਨ ਦਾਖਾ ਵਿਖੇ ਕੱਲ੍ਹ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਖਾਸ ਤੌਰ ਤੇ Lottery, ਦੜਾ ਸੱਟਾ, ਇਮੋਰਲ ਟ੍ਰੈਫਿਕਿੰਗ ਦਾ ਧੰਦਾ, ਇਸ ਤੋਂ ਇਲਾਵਾ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਇਲੀਗਲ ਚੱਲਦੇ ਨੇ, ਉਹਨਾਂ ਦੇ ਖਿਲਾਫ ਇੱਕ ਕਾਰਵਾਈ ਵਿੱਢੀ ਗਈ ਸੀ, ਜਿਸ ਦੇ ਤਹਿਤ ਥਾਣਾ ਜੋਧਾਂ ਦੇ ਐਸਐਚਓ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਕੀਤਾ ਗਿਆ ਵਾ। ਜਦੋਂ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਹਰਮਿੰਦਰ ਸਿੰਘ ਪੁੱਤਰ ਰਣਜੀਤ ਸਿੰਘ, ਜੋ ਕਿ ਗੁੱਜਰਵਾਲ ਦਾ ਰਹਿਣ ਵਾਲਾ ਵਾ, ਇਹ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਉਹਨਾਂ ਨੂੰ ਲਾਲਚ ਦੇ ਕੇ ਕਿ ਮੈਂ ਤੁਹਾਡੇ 20 ਰੁਪਏ ਦੇ 400 ਰੁਪਏ ਬਣਾ ਕੇ ਦਊਂਗਾ, ਜਿਸ ਦੇ ਤਹਿਤ ਇਹ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਉਹਨਾਂ ਨਾਲ ਠੱਗੀ ਵੀ ਕਰ ਰਿਹਾ ਸੀ ਤੇ ਨਾਲ ਇਹ ਆਪਣੇ ਘਰ ਦੇ ਵਿੱਚ ਸ਼ਰੇਆਮ ਦੜੇ ਸੱਟੇ ਦਾ ਕੰਮ ਚਲਾ ਰਿਹਾ ਸੀ। ਜਦੋਂ ਅਸੀਂ ਇਸ ਇਨਫੋਰਮੇਸ਼ਨ ਦੇ ਤਹਿਤ ਇਹਦੇ ਘਰ ਦੇ ਵਿੱਚ ਰੇਡ ਕੀਤੀ ਤਾਂ ਸਾਨੂੰ ਇਸ ਦੇ ਘਰੋਂ 7,50,540 ਰੁਪਏ ਬਰਾਮਦ ਹੋਏ ਹਨ, ਜੋ ਕਿ ਦੜੇ ਸੱਟੇ ਦੇ ਹਨ। ਇਸ ਤੋਂ ਇਲਾਵਾ ਇਸ ਦੇ ਘਰੋਂ ਇੱਕ ਰਜਿਸਟਰ ਮਿਲਿਆ ਵਾ, ਜਿਸ ਦੇ ਵਿੱਚ ਇਸਨੇ ਪੂਰੇ ਪਿੰਡ ਦੇ ਅਲੱਗ-ਅਲੱਗ ਲੋਕਾਂ ਦੀਆਂ ਇੱਕ ਐਂਟਰੀਜ਼ ਕੀਤੀਆਂ ਹੋਈਆਂ ਸੀ, ਕਿਸ ਕੋਲੋਂ ਕਿੰਨਾ ਪੈਸਾ ਲਾਇਆ, ਕਿੰਨੇ ਨੰਬਰ ਤੇ ਐਂਟਰੀ ਕੀਤੀ ਹੈ, ਜਿਸ ਤਰੀਕੇ ਨਾਲ ਵੀ ਧੰਦੇ ਦਾ ਕੰਮ ਕਰਦਾ, ਉਹਦੀ ਸਾਰੀ ਡਿਟੇਲ ਸੀ। ਸੋ ਇਹ ਰਜਿਸਟਰ ਤੇ ਅਸੀਂ ਇਸ ਕੋਲੋਂ ਇਹ ਰੁਪਏ ਬਰਾਮਦ ਕਰਕੇ ਇਸ ਦੇ ਖਿਲਾਫ ਅਧੀਨ ਧਾਰਾ ਸੈਕਸ਼ਨ 3, ਸੈਕਸ਼ਨ 13 ਏ ਗੈਂਬਲਿੰਗ ਐਕਟ, ਸੈਕਸ਼ਨ 318(4) BNS, ਜੋ ਕਿ 420 IPC ਹੈ, ਉਸ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ। ਜਦੋਂ ਇਸ ਦੀ ਡੂੰਘਾਈ ਨਾਲ ਅਸੀਂ ਪੁੱਛਗਿੱਛ ਕੀਤੀ ਤਾਂ ਇਹ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ sattaking.com, ਜਿਸ ਤੋਂ ਇਹ ਸਾਰਾ ਸੱਟਾ ਖੇਡਦਾ ਸੀ, ਜੋ ਕਿ ਇੱਕ ਬੜੇ ਵੱਡੇ ਲੈਵਲ ਤੇ ਇੱਕ ਨੈਟਵਰਕਿੰਗ ਚੱਲ ਰਹੀ ਹੈ, ਜਿਸ ਦੇ ਤਹਿਤ ਅਸੀਂ ਡਿਟੇਲ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆ ਰਹੇ ਹਾਂ, ਕਿਸ ਤਰੀਕੇ ਨਾਲ ਇਹ ਅਲੱਗ-ਅਲੱਗ ਨੰਬਰਾਂ ਤੇ ਪੈਸੇ ਲਾਉਂਦਾ ਸੀਗਾ ਤੇ ਲੋਕਾਂ ਨੂੰ ਠੱਗਦਾ ਵੀ ਸੀ। ਸੋ ਇਸ ਨੈਟਵਰਕ ਦੇ ਵਿੱਚ ਹੋਰ ਵੀ ਕਈ ਲੋਕਾਂ ਦਾ ਰੋਲ ਸਾਹਮਣੇ ਆ ਸਕਦਾ ਵਾ। ਜਿਸ ਤਰੀਕੇ ਨਾਲ ਵੈਬਸਾਈਟ ਦੀ ਵੀ ਛਾਣਬੀਨ ਕੀਤੀ ਜਾਊਗੀ, ਕਿਸ ਤਰੀਕੇ ਨਾਲ ਉਹ ਚੱਲ ਰਹੀ ਹੈ, ਇਸ ਨੂੰ ਪੂਰੇ ਡੈਪਥ ਦੇ ਵਿੱਚ ਇਨਵੈਸਟੀਗੇਸ਼ਨ ਅਸੀਂ ਲੈ ਕੇ ਆਵਾਂਗੇ, ਤਾਂ ਕਿ ਜੋ ਇਹ ਸਾਰਾ ਨੈਟਵਰਕ ਹੈ, ਇਸ ਨੂੰ ਅਸੀਂ ਇਸ ਰੈਕੇਟ ਦੇ ਵਿੱਚ ਕਾਬੂ ਕਰ ਸਕੀਏ, ਤਾਂ ਕਿ ਜੋ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਉਹ ਇਦਾਂ ਜਾਇਆ ਨਾ ਜਾਵੇ ਤੇ ਜੋ ਆਪਣੀ ਸੁਸਾਇਟੀ ਦੇ ਵਿੱਚ ਲਾਅ ਐਂਡ ਆਰਡਰ ਉਹ ਬਣਿਆ ਰਹੇ। ਸੋ ਮੈਂ ਸਾਰੇ ਲੋਕਾਂ ਨੂੰ ਤਜਵੀਜ਼ ਕਰਦਾ ਕਿ ਆਪਣੀ ਮਿਹਨਤ ਦੇ ਨਾਲ ਆਪਣਾ ਪੈਸਾ ਦੀ ਕਮਾਈ ਕਰੋ। ਅਗਰ ਤੁਸੀਂ ਇਹੋ ਜਿਹੀ ਇਲੀਗਲ ਐਕਟੀਵਿਟੀਜ਼ ਦੇ ਵਿੱਚ ਪੈਂਦੇ ਹੋ, ਜਿਸ ਨਾਲ ਤੁਹਾਡੇ ਤੇ ਵੀ ਪਰਚਾ ਦਰਜ ਹੋਊਗਾ ਤੇ ਜੋ ਆਮ ਲੋਕਾਂ ਦੀ ਤੁਸੀਂ ਖੱਜਲ ਖੁਆਰੀ ਕਰ ਰਹੇ ਹੋ, ਉਹਨਾਂ ਨੂੰ ਠੱਗੀ ਕਰ ਰਹੇ ਹੋ, ਉਹਨਾਂ ਨੂੰ ਵੀ ਇਨਸਾਫ ਦਿਵਾਉਣ ਲਈ ਸਾਡੇ ਕੋਲ ਕਾਰਵਾਈ ਜਾਰੀ ਹੈ। Thank you.